ਜੈ ਸ਼੍ਰੀ ਰਾਮ। ਸਨਾਤਨ ਜਾਗਰਣ ਮੰਚ ਵੱਲੋਂ ਜਿਹੜਾ 12 ਅਪ੍ਰੈਲ ਨੂੰ ਹਨੂੰਮਾਨ ਜਨਮ ਉਤਸਵ ਦਾ ਇੱਕ ਪ੍ਰੋਗਰਾਮ ਭਜਨ ਸੰਧਿਆ ਦਾ ਰੱਖਿਆ ਗਿਆ ਵਾ। ਸਨਾਤਨ ਜਾਗਰਣ ਮੰਚ ਪਿਛਲੇ 4 ਸਾਲ ਤੋਂ ਹਨੂੰਮਾਨ ਜਨਮ ਉਤਸਵ ਤੇ ਇੱਕ ਸ਼ੋਭਾ ਯਾਤਰਾ ਕੱਢਦਾ ਆ ਰਿਹਾ ਵਾ, ਬਟ ਪਿਛਲੇ ਸਾਲ ਅਸੀਂ ਇੱਕ ਡਿਸਾਈਡ ਕੀਤਾ ਸੀ ਵੀ ਅਸੀਂ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢਾਂਗੇ। ਔਰ ਐਤਕਾਂ ਸਾਡੀ ਟੀਮ ਨੇ ਸਾਰੀ ਨੇ ਉਹ ਐਲਾਨ ਕੀਤਾ ਵੀ ਅਸੀਂ ਜਿਹੜਾ ਵਾ ਇਹਨੂੰ ਇੱਕ ਭਜਨ ਸੰਧਿਆ ਦੇ ਰੂਪ ਦੇ ਵਿੱਚ ਮਨਾਇਆ ਜਾਏਗਾ, ਔਰ ਜਿਹਦੇ ਵਾਸਤੇ ਅਸੀਂ ਸਥਾਨ ਜਿਹੜਾ ਵਾ ਉਹ ਕੱਦਾਂ ਵਾਲੀ ਮੰਡੀ ਨੂੰ ਨਿਸ਼ਚਿਤ ਕੀਤਾ, ਉੱਥੇ ਹੀ ਇਸ ਭਜਨ ਸੰਧਿਆ ਨੂੰ ਮਨਾਇਆ ਜਾਵੇਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਇਸ ਵਾਰੀ ਸਾਡੇ ਗੁਰਦਾਸਪੁਰ ਦੇ ਵਾਸੀ ਬੜੇ ਹੀ ਭਾਗੇਸ਼ਾਲੀ ਹੋਣਗੇ ਕਿ ਸਾਨੂੰ ਜਲੰਧਰ ਤੋਂ ਸੋਨੇ ਚਾਂਦੀ ਦਾ ਜਿਹੜਾ ਵਾ ਬਾਲਾ ਜੀ ਔਰ ਸਾਲਾਸਰ ਦਾ ਦਰਬਾਰ ਜਿਹੜਾ ਵਾ ਉਹ ਸਾਡੇ ਗੁਰਦਾਸਪੁਰ ਦੇ ਵਿੱਚ ਪਹਿਲੀ ਵਾਰੀ ਆ ਰਿਹਾ ਵਾ। ਔਰ ਲੋਕਾਂ ਦੇ ਅੱਗੇ ਇਹ ਅਪੀਲ ਕਰਾਂਗੇ ਵੀ ਉਸ ਦਰਬਾਰ ਦੇ ਦਰਸ਼ਨ ਕਰਨ ਔਰ ਸੁਮਿਤ ਸ਼ਰਮਾ ਜੀ ਜਿਹੜੇ ਸਿੰਗਰ ਨੇ, ਉਹਨਾਂ ਦੇ ਭਜਨ ਸੁਣਨ ਵਾਸਤੇ ਵੱਧ ਚੜ੍ਹ ਕੇ 12 ਅਪ੍ਰੈਲ ਦਿਨ ਸ਼ਨੀਵਾਰ ਨੂੰ ਵੱਧ ਚੜ੍ਹ ਕੇ ਉਸ ਭਜਨ ਸੰਧਿਆ ਦੇ ਵਿੱਚ ਹਿੱਸਾ ਲੈਣ ਔਰ ਆਪਣੇ ਜੀਵਨ ਨੂੰ ਸਫਲ ਬਣਾਉਣ।
ਤੇ ਸਿੰਗਰ ਕਿਹੜੇ ਨੇ ਭਾਜੀ?
ਇਹ ਸੁਮਿਤ ਸ਼ਰਮਾ ਜੀ ਨੇ, ਇਹ ਬਾਲਾ ਜੀ ਦੇ ਭਜਨ ਹੀ ਗਾਉਂਦੇ ਨੇ।
ਇਹਦੀ ਟਾਈਮਿੰਗ ਕੀ ਹੈਗੀ ਭਾਜੀ?
ਇਹ 4 ਤੋਂ 8 ਜੀ।
4 ਤੋਂ 8। ਜੀ ਭਾਜੀ।
ਸ੍ਰੀ ਸਨਾਤਨ ਜਾਗਰਣ ਮੰਚ ਵੱਲੋਂ ਇੱਕ ਇਸ ਵਾਰ ਨਵਾਂ ਉਪਰਾਲਾ ਕੀਤਾ ਗਿਆ, ਜਿਸ ਤਰ੍ਹਾਂ ਕਿ ਭਗਵਾਨ ਹਨੂੰਮਾਨ ਜਨਮੋਤਸਵ ਤੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾਂਦਾ ਰਿਹਾ, ਲੇਕਿਨ ਇਸ ਵਾਰ ਸਾਡਾ ਫੈਸਲਾ ਹੈ ਕਿ ਭਗਵਾਨ ਹਨੂੰਮਾਨ ਜੀ ਦੀ ਭਜਨ ਸੰਧਿਆ ਕਰਾਈ ਜਾਏ ਤੇ ਉਸ ਦੇ ਸੰਬੰਧ ਵਿੱਚ ਇਹ ਦਿਨ 12 ਅਪ੍ਰੈਲ ਨੂੰ ਸ਼ਨੀਵਾਰ ਨੂੰ ਪੁਰਾਣੀ ਕਣਕ ਮੰਡੀ, ਕੱਦਾਂ ਵਾਲੀ ਮੰਡੀ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਸਾਲਾਸਰ ਬਾਲਾ ਜੀ ਮਹਿੰਦੀਪੁਰ ਦਾ ਦਰਬਾਰ ਜਿਹੜਾ ਸੋਨੇ ਚਾਂਦੀ ਦਾ ਜੜਤ ਹੈ, ਉਹ ਖਾਸ ਆਕਰਸ਼ਣ ਦਾ ਕੇਂਦਰ ਉਹ ਇੱਥੇ ਆਏਗਾ। ਉਹਦੇ ਵਿੱਚ ਉਸ ਪ੍ਰੋਗਰਾਮ ਵਿੱਚ 4 ਤੋਂ ਲੈ ਕੇ 8 ਵਜੇ ਤੱਕ ਉਹ ਭਜਨ ਸੰਧਿਆ ਚੱਲੇਗੀ ਤੇ ਸੁਮਿਤ ਸ਼ਰਮਾ ਜੀ ਜਿਹੜੇ ਬਾਲਾ ਜੀ ਦੇ ਗਾਇਕ ਨੇ ਜਲੰਧਰ ਤੋਂ, ਖਾਸ ਖਾਸ ਤੌਰ 'ਤੇ ਇੱਥੇ ਆ ਰਹੇ ਨੇ। ਤੇ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਉਸ ਪ੍ਰੋਗਰਾਮ ਵਿੱਚ ਪੁੱਜੋ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਧੰਨਵਾਦ।